ਹੈਲੋ ਜੀ, ਸਤਿ ਸ਼੍ਰੀ ਅਕਾਲ। Anant Fashion Boutique and Food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੋਢਾ ਜੜਨਾ ਦੱਸਾਂਗੇ ਵੀ ਦੋਨੋਂ ਗਲਿਆਂ ਦੀ ਜਿਹੜੀ ਵੀਡੀਓ ਹੈ ਉਹ ਮੈਂ ਪਹਿਲਾਂ ਸ਼ੇਅਰ ਕਰ ਚੁੱਕੀ ਹਾਂ ਜੀ। ਫਰੰਟ ਗਲੇ ਦੀ ਵੀ ਵੀ ਕਿਵੇਂ ਬਣਾਈਏ, ਬੈਕ ਗਲੇ ਦੀ ਵੀ ਵੀ ਕਿਵੇਂ ਬਣਾਈਏ। ਭਾਵੇਂ ਇੱਕ ਕੰਮ ਨੂੰ ਕਰਨ ਦੇ ਤਰੀਕੇ ਕਈ ਹੁੰਦੇ ਨੇ ਜੀ, ਆਪਾਂ ਤੁਹਾਨੂੰ ਸਾਰੇ ਤਰੀਕੇ ਦੱਸਾਂਗੇ, ਪਰ ਇੱਕ ਵੀਡੀਓ ਦੇ ਵਿੱਚ ਆਪਾਂ ਸਾਰਾ ਕੁਝ ਨਹੀਂ ਦੱਸ ਸਕਦੇ। ਇੱਕ ਤਾਂ ਵੀਡੀਓ ਲੰਬੀ ਹੋ ਜਾਂਦੀ ਹੈਗੀ। ਉਹ ਵੀਡੀਓ ਤੁਸੀਂ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਜੀ। ਇਹ ਦੇਖੋ, ਆਪਾਂ ਫਰੰਟ ਤੇ ਬੈਕ ਗਲਾ ਤਾਂ ਬਣਾ ਲਿਆ, ਹੁਣ ਆਪਾਂ ਨੇ ਜੜਨੇ ਨੇ ਜੀ ਮੋਢੇ। ਕਿਉਂਕਿ ਜਦੋਂ ਵੀ ਆਪਾਂ ਕੋਈ ਕੰਮ ਕਰਦੇ ਹਾਂ, ਜੇ ਥੋੜ੍ਹੀ ਜਿਹੀ ਵੀ ਕਮੀ ਪੇਸ਼ੀ ਰਹਿ ਜਾਂਦੀ ਹੈ, ਖਾਸ ਕਰਕੇ ਸੂਟ ਸਿਲਾਈ ਦੇ ਵਿੱਚ, ਜੇ ਟੇਲਰ ਤੋਂ ਥੋੜ੍ਹੀ ਜਿਹੀ ਵੀ ਕੋਈ ਗਲਤੀ ਰਹਿ ਜੇ ਹੈ ਨਾ, ਆਪਾਂ ਨੂੰ ਸੂਟ ਨਹੀਂ ਉਹ ਵਧੀਆ ਲੱਗਦਾ, ਆਪਾਂ ਬਹੁਤ ਐਂ ਹੋ ਜਾਂਦਾ ਵੀ ਇਹ ਸੂਟ ਨਾ ਪਾਵਾਂ। ਇਹ ਵੀਡੀਓ ਉਹ ਮੇਰੀਆਂ ਭੈਣਾਂ ਲਈ ਵੀ ਫਾਇਦੇਮੰਦ ਹੈ ਜਿਹੜੀਆਂ ਘਰ ਦੇ ਵਿੱਚ ਸਿਲਾਈ ਕਰਦੀਆਂ ਨੇ। ਕਈ ਵਾਰੀ ਆਪਾਂ ਨੂੰ ਛੋਟੀ ਛੋਟੀ ਚੀਜ਼ ਦਾ ਆਪਾਂ ਧਿਆਨ ਨਹੀਂ ਦਿੰਦੇ, ਉਹਦੇ ਨਾਲ ਜਿਹੜਾ ਆਪਣਾ ਸਾਰਾ ਕੰਮ ਕਰਿਆ ਕਰਾਇਆ ਖਰਾਬ ਹੋ ਜਾਂਦਾ। ਕੁਛ ਮੇਰੀਆਂ ਭੈਣਾਂ ਕੀ ਕਰਦੀਆਂ ਨੇ, ਜਿਹੜੇ ਹੁਣ ਇਹ ਗਲੇ ਨੇ ਦੇਖੋ, ਇਹ ਇੱਕ ਦੂਸਰੇ ਨੂੰ ਮੈਂ ਅੰਦਰ ਫੋਲਡ ਕਰ ਲਿਆ, ਜਿਵੇਂ ਆਪਾਂ ਤਰਪਾਈ ਕਰਦੇ ਹਾਂ। ਦੇਖੋ, ਇਹ ਫਰੰਟ ਹੈ, ਇਹ ਬੈਕ ਹੈ, ਹਨਾ। ਇਹ ਉਹ ਕੀ ਕਰਦੀਆਂ ਨੇ, ਐਸੇ ਤਰ੍ਹਾਂ ਸਿਲਾਈ ਲਾ ਦਿੰਦੀਆਂ ਨੇ ਮੋਢੇ ਦੀ। ਜਦੋਂ ਇਸ ਤਰ੍ਹਾਂ ਮੋਢੇ ਦੀ ਸਿਲਾਈ ਲੱਗ ਗਈ ਜੀ, ਦੇਖੋ ਇੱਕ ਤਾਂ ਇਹ ਬਿਲਕੁਲ ਐਂ ਜੇ ਹੋ ਗਿਆ, ਉਹ ਕੰਮ ਵੀ ਨਹੀਂ ਸੋਹਣਾ ਲੱਗਦਾ। ਇੱਕ ਜਿਹੜੇ ਗਲਿਆਂ ਤੇ ਜਦੋਂ ਤਰਪਾਈ ਹੁੰਦੀ ਆ ਹਨਾ, ਇਹ ਗਲੇ ਬਾਹਰ ਜੇ ਨਿਕਲੀ ਜਾਂਦੇ ਨੇ, ਇਹਨਾਂ ਦੇ ਧਾਗੇ ਵੀ ਜ਼ਿਆਦਾ ਨਿਕਲਦੇ ਨੇ। ਇਹ ਇਸ ਤਰੀਕੇ ਨਾਲ ਸਿਲਾਈ ਕਦੇ ਨਾ ਲਾਓ ਜੀ। ਜਦੋਂ ਤੁਸੀਂ ਮਿਹਨਤ ਕਰ ਰਹੇ ਹੋ ਤਾਂ ਕੰਮ ਸੋਹਣਾ ਕਰੋ। ਭਾਵੇਂ ਆਪਾਂ ਕੰਮ ਜਿਵੇਂ ਦਾ ਵੀ ਕਰ ਲਈਏ ਜੀ, ਟਾਈਮ ਤਾਂ ਦੇਖੋ ਲੱਗਦਾ ਹੀ ਹੈ। ਜੇਕਰ ਤੁਸੀਂ ਇਹਨੂੰ ਐਵੇਂ ਚਲਾਊ ਕੰਮ ਕਰਕੇ ਕਰ ਲਓਗੇ ਤਾਂ ਵੀ ਤੁਹਾਡਾ ਉਨਾ ਹੀ ਟਾਈਮ ਲੱਗਣਾ। ਜੇਕਰ ਤੁਸੀਂ ਸੋਹਣਾ ਅਤੇ ਸਫਾਈ ਨਾਲ ਕੰਮ ਕਰੋਗੇ ਤਾਂ ਥੋੜ੍ਹਾ ਜਿਹਾ ਚਾਹੇ ਟਾਈਮ ਵੱਧ ਲੱਗ ਜੇ, ਪਰ ਤੁਹਾਡੇ ਮਨ ਨੂੰ ਸੰਤੁਸ਼ਟੀ ਆਊਗੀ। ਇਹ ਦੇਖੋ ਜੀ, ਇਹ ਆਪਾਂ ਮੋਢਾ ਜੜ ਰਹੇ ਹਾਂ। ਆਪਾਂ ਪਿਛਲੋ ਜਿੱਥੋਂ ਆਪਣੀਆਂ ਬਾਹਾਂ ਜੜੀਆਂ ਜਾਣੀਆਂ ਨੇ ਮੋਢੇ ਵਾਲੀ ਸਾਈਡ ਤੋਂ, ਆਪਾਂ ਨੇ ਇਕਸਾਰ ਕੱਪੜਾ ਰੱਖ ਲਿਆ ਅਤੇ ਇਹ ਦੋ ਆਪਾਂ ਉੱਪਰ ਹੈ ਆਪਣਾ ਫਰੰਟ ਗਲਾ ਅਤੇ ਨੀਚੇ ਬੈਕ, ਹੈ ਨਾ। ਇਹ ਆਪਾਂ ਐ ਸਿਲਾਈ ਲਾ ਲਾਂਗੇ ਜੀ। ਤੁਸੀਂ ਵੀਡੀਓ ਦੇ ਵਿੱਚ ਜਿਵੇਂ ਦੇਖ ਰਹੇ ਹੋ ਉਵੇਂ ਸਿਲਾਈ ਲਾ ਲਿਓ। ਬਾਕੀ ਮੋਢੇ ਦੀ ਸਿਲਾਈ ਹੈ ਜਿਹੜੀ ਡਬਲ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ ਇੰਨੀ ਕੁ ਜਗ੍ਹਾ ਤੋਂ ਜੇਕਰ ਸਿਲਾਈ ਉਧੜਦੀ ਹੈ ਤਾਂ ਇੱਥੇ ਥੋੜ੍ਹੀ ਸਪੇਸ ਥੋੜ੍ਹੀ ਹੋਣ ਕਰਕੇ ਬਾਰ-ਬਾਰ ਮਸ਼ੀਨ ਨਹੀਂ ਚੱਲਦੀ। ਇੱਥੋਂ ਦੇਖੋ, ਆਪਾਂ ਨੇ ਇੱਕ ਪਾਸਾ ਦਾ ਗਲਾ ਤਾਂ ਜਿਹੜਾ ਆਪਾਂ ਨੇ ਜੜ ਲਿਆ ਹੈ ਨਾ, ਇੱਕ ਰਹਿ ਗਿਆ। ਇਹ ਆਪਣੀ ਜਿਹੜੀ ਬਾਹਰ ਆ ਰਿਹਾ ਗਲਾ, ਇਹਨੂੰ ਵੀ ਆਪਾਂ ਫੋਲਡ ਕਰਕੇ ਜੜਾਂਗੇ। ਇਹ ਤੁਹਾਡਾ ਬਹੁਤ ਸੋਹਣਾ ਮੋਢਾ ਜੜਿਆ ਜਾਊ ਇਸ ਤਰੀਕੇ ਦੇ ਨਾਲ। ਮੈਂ ਤੁਹਾਡੇ ਜਿਹੜੀਆਂ ਕੰਮ ਦੀਆਂ ਵੀਡੀਓ ਹੁੰਦੀਆਂ ਨੇ ਉਹੀ ਅਪਲੋਡ ਕਰਦੀ ਹੁੰਦੀ ਹਾਂ ਜੀ, ਥੋੜ੍ਹਾ ਜਿਹਾ ਧਿਆਨ ਨਾਲ ਦੇਖ ਲਿਆ ਕਰੋ।
ਬਾਕੀ ਕੰਮ ਕਰਨ ਦਾ ਹਰ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹੁੰਦੀ ਹਾਂ, ਹਰ ਇੱਕ ਬੰਦੇ ਦਾ ਅਲੱਗ-ਅਲੱਗ ਤਰੀਕਾ, ਜਿਹੜੇ ਤਰੀਕੇ ਨਾਲ ਮੈਂ ਕੰਮ ਕਰ ਰਹੀ ਹਾਂ ਜੀ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਇਹ ਦੇਖੋ ਜੀ, ਹੁਣ ਜਿਹੜਾ ਆਪਣਾ ਬੈਕ ਗਲਾ ਸੀਗਾ ਉਹਨੂੰ ਆਪਾਂ ਫੋਲਡ ਕਰ ਲਿਆ ਅੰਦਰ ਨੂੰ ਵੀ ਲਾ ਲਓ, ਜਿਵੇਂ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ, ਫਰੰਟ ਗਲੇ ਦੇ ਉੱਪਰ ਮੋੜਤਾ ਇਹ ਮੈਂ ਬੈਕ ਗਲੇ ਦੀ ਜਿਹੜੀ ਆਪਾਂ ਨੇ ਲਾਈ ਸੀਗੀ ਪੱਟੀ। ਇਹ ਆਪਾਂ ਦੁਬਾਰਾ ਇਸ ਤਰ੍ਹਾਂ ਫੇਰ ਸਿਲਾਈ ਲਾਤੀ ਜੀ। ਐਵੇਂ ਆਪਾਂ ਦੂਸਰੇ ਮੋਢੇ 'ਤੇ ਜੜਨਾ ਗਾ। ਫਿਰ ਮੈਂ ਤੁਹਾਨੂੰ ਦਿਖਾਉਂਗੀ ਵੀ ਗਲਾ ਜੜਿਆ ਹੋਇਆ ਕਿ ਵੀ ਮੋਢਾ ਜੜਿਆ ਹੋਇਆ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਗਾ। ਬਾਕੀ ਕਾਟਨ ਦੇ ਸੂਟਾਂ 'ਤੇ ਤਾਂ ਜੀ ਐਵੇਂ ਸਿਲਾਈ 'ਚ ਬਹੁਤ ਸਫਾਈ ਆਉਂਦੀ ਹੈ। ਅੱਗੇ ਅੱਗੇ ਆਪਾਂ ਤੁਹਾਨੂੰ ਡਿਜ਼ਾਈਨ ਵਾਲੇ ਵੀ ਸਿਲਾਈ ਬਾਰੇ ਵੀ ਦੱਸਾਂਗੇ, ਪਰ ਐਵੇਂ ਆ ਜੀ, ਪਹਿਲਾਂ ਮੈਂ ਸਿਰਫ ਨੋਰਮਲ ਜਿਹੀਆਂ ਵੀਡੀਓ ਬਣਾ ਰਹੀ ਹਾਂਗੀ, ਕਿਉਂਕਿ ਆਪਾਂ ਡਿਜ਼ਾਈਨ ਹਰੇਕ ਸੂਟ 'ਤੇ ਨਹੀਂ ਬਣਾਉਂਦੇ ਜੀ। ਕਈ ਸੂਟਾਂ 'ਤੇ ਵਰਕ ਹੋਇਆ ਹੁੰਦਾ, ਕਈ 'ਤੇ ਪ੍ਰਿੰਟ ਹੋਇਆ ਹੁੰਦਾ, ਵੀ ਉਸ 'ਤੇ ਜ਼ਿਆਦਾ ਵਧੀਆ ਡਿਜ਼ਾਈਨ ਨਹੀਂ ਲੱਗਦਾ। ਕਈ ਵਾਰੀ ਕਿਸੇ ਕਸਟਮਰ ਨੂੰ ਵੀ ਇਹ ਹੁੰਦਾ ਜੀ ਕਾਟਨ ਦਾ ਸੂਟ ਹੈ ਵੀ ਚੱਲ ਸਿੰਪਲ ਬਣਾ ਦਿਓ। ਮੈਨੂੰ ਮੋਢਾ ਜੜਨ ਬਾਰੇ ਬਹੁਤ ਵੀ ਕਮੈਂਟ ਆ ਰਹੇ ਨੇ ਅਤੇ ਉਹ ਵੀ ਆਪਾਂ ਅਪਲੋਡ ਕਰਾਂਗੇ ਜੀ। ਬਸ ਇਸੇ ਤਰ੍ਹਾਂ ਤੁਸੀਂ ਚੈਨਲ 'ਤੇ ਬਣੇ ਰਹੋ। ਜਿਹੜੀ ਵੀਡੀਓ ਹੈ ਮੈਂ ਛੇ ਤੋਂ ਸਾਢੇ ਛੇ ਦੇ ਵਿੱਚ ਡੇਲੀ ਅਪਲੋਡ ਕਰਦੀ ਹੁੰਦੀ ਹਾਂ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਪਰਿਵਾਰਕ ਰੁਝੇਵਿਆਂ ਵਿੱਚ ਕਈ ਵਾਰੀ ਇੱਕ ਅੱਧਾ ਦਿਨ ਮਿਸ ਵੀ ਹੋ ਜਾਂਦਾ। ਇਹ ਦੇਖੋ ਜੀ, ਆਪਾਂ ਦੂਸਰਾ ਗਲਾ ਵੀ ਜੜ ਲਿਆ। ਇਹ ਮੋਢੇ ਦੋਨੋਂ ਆਪਣੇ ਜੜੇ ਗਏ ਨੇ ਜੀ। ਦੇ ਤੁਸੀਂ ਦੇਖ ਸਕਦੇ ਹੋ ਆਪਾਂ ਇਸ ਤਰੀਕੇ ਨਾਲ ਮੋਢਾ ਜੜਿਆ ਸੀ। ਹੁਣ ਆਪਾਂ ਇਹਨੂੰ ਜਦੋਂ ਪਲਟਾਂਗੇ ਇਹ ਆਪਣਾ ਅੱਗੋਂ ਗੁੰਮ ਹੋ ਜਾਊਗਾ ਜੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਗੁੰਮ ਸਿਲਾਈ ਲੱਗ ਜਾਂਦੀ ਆ ਫਰੰਟ ਫਰੰਟ ਇਹਦਾ ਮੂਹਰੋਂ ਮੂਹਰੋਂ ਜਿੱਥੋਂ ਗਲੇ ਜੜੇ ਹੋਏ ਨੇ ਗੁੰਮ ਹੋ ਗਿਆ ਬਿਲਕੁਲ। ਇਸ ਤਰੀਕੇ ਨਾਲ ਜੀ ਇਹ 'ਤੇ ਹੁਣ ਤਰਪਾਈ ਹੋ ਜੂ, ਨਾ ਤਾਂ ਇਹ ਉੱਧੜੂਗਾ ਗਲਾ ਤੁਹਾਡਾ, ਨਾ ਧਾਗੇ ਨਿਕਲਣਗੇ ਇੱਥੋਂ ਫਰੰਟ ਤੋਂ। ਬਾਕੀ ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਸਫਾਈ ਨਾਲ ਆਪਣਾ ਇਹ ਮੋਢਾ ਜੜਿਆ ਗਿਆ। ਬਿਲਕੁਲ ਸੌਖਾ ਤਰੀਕਾ ਜੀ, ਅਤੇ ਆਪਾਂ ਤੁਹਾਨੂੰ ਬਿਲਕੁਲ ਸੌਖੇ ਤਰੀਕੇ ਨਾਲ ਦੱਸਿਆ ਗਾ। ਜੇਕਰ ਕੁਛ ਸਮਝ ਨਹੀਂ ਆਉਂਦੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇੱਕ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ।